ਅ, ਤੁਹਾਡੇ ਪਿੰਡ ਦੇ ਵਿੱਚ ਦੋ ਮਸਲੇ ਉੱਠ ਖੜੇ ਆ ਜੀ। ਤੁਹਾਡੀ ਸਰਪੰਚੀ ਮੌਕੇ ਦਾ ਹੁਣ ਤੱਕ ਤੁਸੀਂ ਕੀ ਵਿਕਾਸ
ਬਾਕੀ ਪਿੰਡ ਦਾ ਵਿਕਾਸ ਸਹੀ ਹੋਇਆ।
ਸੋ ਇਹ ਨੇ ਪਿੰਡ ਬੁਚਕਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੀ ਸਾਬਕਾ ਸਰਪੰਚ ਕਿਰਨਦੀਪ ਕੌਰ। ਇਹਨਾਂ ਦੇ ਮੁਤਾਬਿਕ ਜਦੋਂ ਇਹਨਾਂ ਦਾ ਸਰਪੰਚੀ ਦਾ ਰਾਜ ਸੀ ਨਾ, ਉਦੋਂ ਪਿੰਡ ਬੁਚਕਰ ਨੇ ਬਹੁਤ ਤਰੱਕੀ ਕੀਤੀ ਆ, ਪਰ ਆਹ ਪਰਿਵਾਰ ਦਾ ਜੋ ਘਰ ਆ ਨਾ, ਇਹ ਪਿਛਲੇ ਪੱਚੀ ਤੀਹ ਸਾਲਾਂ ਤੋਂ ਇੱਥੇ ਹੀ ਖੜ੍ਹਾ। ਇੱਥੇ ਕਿਸੇ ਪੰਚਾਇਤ ਨੇ ਉਹਨਾਂ ਤੋਂ ਪਹਿਲਾਂ ਵੀ ਜਿਹੜੀਆਂ ਆਈਆਂ, ਕਿਸੇ ਨੇ ਕੁਛ ਨਹੀਂ ਕੀਤਾ। ਉਹਨਾਂ ਤੋਂ ਆਹ ਹੁਣ ਕਿਰਨਦੀਪ ਕੌਰ ਤੋਂ ਬਾਅਦ ਆਈ, ਇਹਨਾਂ ਨੇ ਵੀ ਕਿਸੇ ਨੇ ਵੀ ਕੁਛ ਨਹੀਂ ਕੀਤਾ, ਠੀਕ ਆ। ਸੋ ਜਿੱਥੋਂ ਤੱਕ ਰਹਿ ਗਈ ਗੱਲ ਇਹ ਜੋ ਘਰ ਆ, ਇਹਨਾਂ ਦੇ ਘਰ ਦਾ ਆਪਣਾ ਗੰਦ ਨਹੀਂ ਹੈਗਾ, ਆਂਢ ਗੁਆਂਢ ਦਾ ਘਰ ਦਾ ਗੰਦ ਤੁਰਿਆ ਆ ਰਿਹਾ ਅਤੇ ਇਹਨੂੰ ਸਾਫ਼ ਕੀ ਆ, ਬਹੁਤ ਸਾਲਾਂ ਤੋਂ ਸਿਰਫ ਇੱਕ ਹੀ ਪਰਿਵਾਰ ਕਰਦਾ ਸੀ। ਅਤੇ ਉਹਨਾਂ ਨੂੰ ਜਦੋਂ ਕੋਈ ਪਰੇਸ਼ਾਨੀ ਆਈ, ਕੋਈ ਮਾੜਾ ਸਮਾਂ ਆਇਆ, ਤਾਂ ਸਾਰਿਆਂ ਨੇ ਤਾਨੇ ਮਿਹਣੇ ਦੇਣੇ ਸ਼ੁਰੂ ਕਰਤੇ। ਕਦੇ ਉਹਨਾਂ ਨੂੰ ਜਮਾਂਦਾਰ ਕਹਿੰਦੇ ਆ, ਕਦੇ ਗੰਦ ਕਹਿੰਦੇ ਆ, ਕਦੇ ਉਹਨਾਂ ਨੂੰ ਇਹ ਕਹਿੰਦੇ ਆ ਕਿ ਇਹਨਾਂ ਨੇ ਹਾਂ ਆਪਦੀ ਮਦਰ ਦਾ ਇਲਾਜ ਨਹੀਂ ਕਰਵਾਇਆ, ਪੈਸੇ ਕਰਕੇ ਮੋੜ ਲਿਆਏ। ਤਾਂ ਫਿਰ ਉਹ ਲੋਕਾਂ ਦਾ ਗੰਦ ਕਿਉਂ ਚੱਕਣਗੇ, ਠੀਕ ਆ? ਪਰ ਉਹ ਇਹੋ ਜਿਹੇ ਗੰਦ ਦੇ ਵਿੱਚ ਵੀ ਕਿਉਂ ਰਹਿਣਗੇ? ਹੁਣ ਗੱਲ ਹੈਗੀ ਆ ਇਹ, ਜੇ ਤਾਂ ਇਹਨਾਂ ਨੂੰ ਕਹਿ ਦੋ ਵੀ ਨਾਲੀ ਬਣਾਓ, ਉਹ ਚੀਜ਼ ਦਾ ਅਹਿਸਾਨ ਤਾਂ ਸਿਰਫ ਇੱਕ ਪਰਿਵਾਰ 'ਤੇ ਆਉਂਦਾ, ਮੌਜਾਂ ਤਾਂ ਸਾਰੇ ਲੋਕਾਂ ਨੇ ਮੰਨਣੀਆਂ ਸੀਗੀਆਂ ਇਸ ਚੀਜ਼ ਦੀਆਂ। ਨਾ ਤਾਂ ਇਹਨਾਂ ਨੇ ਕਦੇ ਨਾਲੀ ਬਣਵਾਈ, ਨਾ ਇਹਨਾਂ ਨੇ ਕਦੇ ਸਾਫ਼ ਸਫਾਈ ਕਰਵਾਈ, ਠੀਕ ਆ। ਸਾਫ਼ ਸਫਾਈ ਇਹ ਕਰਵਾ ਕੇ ਨਹੀਂ ਖੁਸ਼। ਇਹਨਾਂ ਨੂੰ ਪੰਚਾਇਤ ਨੂੰ ਇਹ ਗੱਲ ਕਹੀ ਸੀ ਕਿ ਤੁਹਾਡਾ ਸਾਫ਼ ਸਫਾਈ ਦਾ ਹੱਕ ਨਹੀਂ ਹੈਗਾ, ਜਿਨ੍ਹਾਂ ਦਾ ਗੰਦ ਆਉਂਦਾ ਨਾ ਸਾਰੇ ਪਰਿਵਾਰ ਰਲ ਮਿਲ ਕੇ ਕਰਿਆ ਕਰਨ। ਆਖੇ ਜੀ ਅਸੀਂ ਤਾਂ ਕਹਿ ਨਹੀਂ ਸਕਦੇ, ਅਸੀਂ ਤਾਂ ਭੈਣ ਭਾਈਚਾਰੇ ਦੇ ਤੌਰ 'ਤੇ ਕਿਹਾ ਸੀਗਾ, ਪਰ ਇਹ ਮੰਨਦੇ ਨਹੀਂ ਹੈਗੇ। ਫਿਰ ਇਹ ਉਹਨਾਂ ਦੇ ਹੀ ਹੱਕਾਂ ਦੇ ਵਿੱਚ ਥਾਣਿਆਂ ਦੇ ਵਿੱਚ, ਚਾਹੇ ਉਹ ਚੋਰ ਨੇ, ਚਾਹੇ ਉਹ ਨਸ਼ਾ ਵੇਚਦੇ ਆ, ਨਸ਼ਾ ਚਾਹੇ ਕੀ ਆ ਕਿ ਉਹ ਵੇਚਦੀ ਆ, ਨਸ਼ਾ ਵੀ ਵੇਚਦੇ ਆ, ਠੀਕ ਆ, ਦੂਜਿਆਂ ਦੇ ਪਲਾਟਾਂ 'ਤੇ ਕਬਜ਼ੇ ਵੀ ਕਰਦੇ ਆ, ਗਲਤ ਵੀ ਬੋਲਦੇ ਆ, ਜਿਸਮ ਫਰੋਸ਼ੀ ਦਾ ਕੰਮ ਵੀ ਚੱਲਦਾ ਵਾ, ਇਹ ਉਹਨਾਂ ਦੇ ਹੱਕ ਦੇ ਵਿੱਚ ਜਾਂਦੇ ਆ। ਇਹਨਾਂ ਨੂੰ ਪੰਚਾਇਤ ਨੂੰ ਨਾ ਉਹਨਾਂ ਦੀਆਂ ਜਿਹੜੀਆਂ ਵਾਈਫ ਨੇ ਉਹ ਪੁੱਛਦੀਆਂ ਨਹੀਂ ਹੈਗੀਆਂ ਵੀ ਇਹੋ ਜਿਹੀ ਤੀਵੀਂ ਦੇ ਨਾਲ ਤੁਹਾਡੇ ਕੀ ਰਿਲੇਸ਼ਨ ਆ, ਜਿਨ੍ਹਾਂ ਦੇ ਘਰਾਂ ਦੇ ਵਿੱਚੋਂ ਇਹ ਗੰਦ ਆਉਂਦਾ ਵਾ। ਅਤੇ ਉੱਥੇ ਤਾਂ ਇਹ ਬੜਾ ਹੁੱਬ ਕੇ ਭੇਜਦੀਆਂ ਨੇ ਇਹਨਾਂ ਨੂੰ, ਨਵੀਂ ਪੰਚਾਇਤ ਵਾਲੀਆਂ ਵੀ, ਪੁਰਾਣੀ ਵਾਲਿਆਂ ਵੀ। ਵੈਸੇ ਨਵੀਂ ਪੰਚਾਇਤ ਦੇ ਵਿੱਚ ਬਹੁਤ ਸਾਰੇ ਪੁਰਾਣੇ ਵੀ ਹੈਗੇ ਹੀ ਆ। ਅਤੇ ਇਹ ਜੋ ਕਿਰਨਦੀਪ ਕੌਰ ਆ, ਸਾਬਕਾ ਸਰਪੰਚ ਆ, ਇਹਨੂੰ ਪਤਾ ਸੀ ਕਿ ਐਨ ਆਰ ਆਈ ਦੇ ਪਲਾਟ 'ਤੇ ਕਬਜ਼ਾ ਹੁੰਦਾ, ਠੀਕ ਆ। ਇਹਨੇ ਉਦੋਂ ਵੀ ਇਹੀ ਇਹ ਅਤੇ ਇਹਦਾ ਹਸਬੈਂਡ ਹੀ ਕਹਿੰਦਾ ਸੀ ਅਸੀਂ ਕੰਧ ਕਰਵਾਵਾਂਗੇ, ਠੀਕ ਆ। ਅਤੇ ਉਹ ਐਨ ਆਰ ਆਈ ਨੂੰ ਦੱਸਿਆ ਨਹੀਂ ਸੀ ਹੈਗਾ, ਪਰ ਮੈਂ ਹੁਣ ਉਹ ਵੀ ਦੱਸ ਦੇਣਾ। ਅਤੇ ਇਹ ਥਾਣਿਆਂ ਦੇ ਵਿੱਚ ਜਾ ਕੇ ਝੂਠੀਆਂ ਗਵਾਹੀਆਂ ਦਿੰਦੀਆਂ ਨੇ ਕਿ ਹਾਂ ਹਾਂ ਵੀ ਕੋਈ ਉਹਨਾਂ ਦੇ ਕੋਠੀ ਪੈਂਦੀ ਸੀ, ਉਹਨਾਂ ਦੇ ਉਹ ਬੰਦੇ ਬਾਥਰੂਮ ਕਰਦੇ ਸੀ, ਇਹਨਾਂ ਦੀਆਂ ਕੁੜੀਆਂ ਨੇ ਤਸਵੀਰਾਂ ਖਿੱਚੀਆਂ। ਕੀ ਗੱਲ, ਤੇਰੇ ਘਰ ਦਾ ਆਪਦੇ ਘਰ ਦਾ ਰਿਵਾਜ ਦੱਸਦੀ ਤੂੰ ਉੱਥੇ ਜਾ ਕੇ, ਤੈਨੂੰ ਅਕਲ ਨਹੀਂ ਹੈਗੀ? ਪਿੰਡ ਵਾਲਿਆਂ ਨੂੰ ਸ਼ਰਮ ਚਾਹੀਦੀ ਆ, ਘੱਟੋ ਘੱਟ ਚੱਜ ਦੇ ਬੰਦੇ ਨੂੰ ਪੰਚੀ ਸਰਪੰਚੀ 'ਚ ਖੜਾਈਦਾ ਹੁੰਦਾ, ਜਿਹੜੇ ਨਸ਼ੇ ਵੇਚਦੇ ਫਿਰਦੇ ਆ ਉਹਨਾਂ ਨੂੰ ਨਹੀਂ। ਅਤੇ ਇਹਨਾਂ ਤੋਂ ਬਿਨਾਂ ਇੱਕ ਹੋਰ ਸਰਪੰਚ ਸੀ, ਸਾਬਕਾ ਸਰਪੰਚ ਚਮਕੌਰ ਸਿੰਘ, ਉਹਨੇ ਕੀ ਆ ਹਲਵਾਈ ਦੇ ਘਰ ਤੋਂ ਲੈ ਕੇ ਇਹ ਪਰਿਵਾਰ ਦੇ ਘਰ ਦੀ ਕੰਧ ਤੱਕ ਘੋਨੇ ਕਿਆਂ ਦੀ ਖਾਤਰ, ਮਨਜੀਤ ਸਿੰਘ ਉਰਫ ਘੋਨੇ ਦੀ ਖਾਤਰ ਪੈਪ ਪਾਇਆ। ਪੈਪ ਪਾ ਕੇ ਲੋਕਾਂ ਦਾ ਗੰਦ ਇਹਨਾਂ ਦੇ ਘਰ ਦੇ ਵਿੱਚ ਸੁੱਟਣਾ ਸ਼ੁਰੂ ਕਰਤਾ, ਠੀਕ ਆ। ਫਿਰ ਇਹਨੂੰ ਜਦੋਂ ਪੁੱਛਿਆ, ਇਹ ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਨਹੀਂ ਸੀ ਤੁਹਾਡਾ ਪਰਿਵਾਰ ਇਸ ਪਿੰਡ ਦੇ ਵਿੱਚ ਰਹਿੰਦਾ। ਵੋਟਾਂ ਵੇਲੇ ਤਾਂ ਤੁਹਾਨੂੰ ਬਹੁਤ ਪਤਾ ਹੁੰਦਾ ਵੀ ਕੌਣ ਰਹਿੰਦਾ ਕੌਣ ਨਹੀਂ ਰਹਿੰਦਾ, ਹੈਂ। ਅਤੇ ਉਸ ਤੋਂ ਬਾਅਦ ਇੱਥੇ ਬਸ ਨਹੀਂ, ਫਿਰ ਇਹ ਲੋਕਾਂ ਦੇ ਘਰਾਂ ਦੇ ਖੰਭੇ ਪੱਟ ਕੇ ਘਰ ਦੇ ਪਰਿਵਾਰ ਦੇ ਗੇਟ ਦੇ ਮੂਹਰੇ ਲਾਉਣ ਆ ਗਏ। ਆਖੇ ਜੀ ਜੇ ਉਹਨਾਂ ਦੇ ਘਰ ਦੇ ਮੂਹਰੇ ਲਾਉਂਦੇ ਆ ਤਾਂ ਮੇਰੇ ਤੋਂ ਲਪਾਈ ਨਹੀਂ ਹੋਣੀ, ਪਰ ਜੇ ਤੁਹਾਡੇ ਘਰ ਦੇ ਮੂਹਰੇ ਲਾ ਦਿੰਦੇ ਆ ਕੋਈ ਗੱਲ ਨਹੀਂ, ਇਹ ਸਾਰਾ ਕੁਛ ਸੈੱਟ ਆ ਜਾਊਗਾ।
ਫਿਰ ਕੰਧਾਂ ਦੇ ਕਬਜ਼ੇ ਕਰਵਾਏ ਆ ਇਹ ਚਮਕੌਰ ਸਿੰਘ ਨੇ। ਅੱਛਾ, ਜੇ ਨਹੀਂ ਯਕੀਨ ਆਉਂਦਾ ਨਾ, ਮੈਂ ਤੁਹਾਨੂੰ ਇੱਕ ਫੋਟੋ ਹੋਰ ਪਾਉਂਦੀ ਹਾਂ। ਇਹਦੇ ਵਿੱਚ ਇਹ ਸਰਕਾਰੀ ਗਲੀਆਂ ਦੇ ਵਿੱਚ ਨਾ ਡੇਲੀਆਂ ਬਣਾਉਂਦਾ ਲੋਕਾਂ ਦੀਆਂ। ਫਿਰ ਕਿਤੇ ਮੈਂ ਉੱਥੇ ਵੀ ਝੂਠੀ ਹਾਂ? ਨਹੀਂ, ਆ ਮਿਸਤਰੀਆਂ ਦੇ ਪਰਿਵਾਰ ਨੂੰ ਤਾਂ ਆ ਕੇ ਸਾਰਾ ਪਿੰਡ, ਸਾਰੀ ਪੰਚਾਇਤ ਬਹੁਤ ਬੋਲਦੀ ਆ। ਕੀ ਗੱਲ, ਇੱਥੇ ਧਰਮ ਸਿਉਂ ਦੇ ਪਰਿਵਾਰ ਨੂੰ ਕਦੇ ਕਿਉਂ ਨਾ ਕਹਤਾ ਵੀ ਇਹ ਤੂੰ ਬਣਾ ਨਹੀਂ ਸਕਦਾ? ਨਾਲੇ ਇਹ ਦੇਖੋ, ਜਿਹਨੇ ਇਹ ਬਣਾਈ ਆ ਉਹ ਸਾਬਕਾ ਸਰਪੰਚ ਆ ਚਮਕੌਰ ਸਿੰਘ। ਨਾ ਤਾਂ ਉਹਨੂੰ ਇਹ ਪਤਾ ਵੀ ਪੈਪ ਧੁਰ ਤੋਂ ਧੁਰ ਤੱਕ ਪਾਈਦਾ, ਨਾ ਉਹਨੂੰ ਇਹ ਪਤਾ ਸਰਕਾਰੀ ਜਗ੍ਹਾ ਦੇ ਵਿੱਚ ਡੇਲੀਆਂ ਨਹੀਂ ਬਣਾਈਆਂ, ਨਾ ਉਹਨੂੰ ਇਹ ਪਤਾ ਵਾ ਵੀ ਜੇ ਕਿਸੇ ਹੋ ਵੀ ਜਿਹੜੀ ਕੰਧ ਆ ਉਹਦੇ 'ਤੇ ਇੱਦਾਂ ਕਬਜ਼ਾ ਨਹੀਂ ਕਰੀਦਾ। ਨਾਲੇ ਉਹਨੇ ਕੀਤੀ ਸਰਪੰਚੀ ਹੋਈ ਆ ਹਜੇ। ਕੋਈ ਹੋਰ ਹੋਵੇ ਮਿਸਤਰੀ, ਉਹਨੂੰ ਤਾਂ ਆਪਾਂ ਕਹੀਏ ਤੂੰ ਤਾਂ ਰਿਹਾ ਵੀ ਸਰਪੰਚ ਹੋਇਆ। ਅਤੇ ਹੁਣ ਇਹਨਾਂ ਤੋਂ ਬਿਨਾਂ ਇੱਕ ਤੀਸਰਾ ਬੰਦਾ ਹੋਰ ਆ, S C S T community ਦਾ ਨੰਬਰਦਾਰ ਗੁਰਮੇਲ ਸਿੰਘ, ਪਿੰਡ ਬੁਜਗਰ। ਹੁਣ ਗੱਲ ਇਹ ਹੈਗੀ ਆ ਇਹ ਕਿ ਜਦੋਂ ਜ਼ਮੀਨ ਦਾ ਰੌਲਾ ਪੈਂਦਾ, ਜਿਨ੍ਹਾਂ ਦੇ ਇੱਥੇ ਹਿੱਸੇ ਨਹੀਂ ਸੀ, ਸਿਰਫ ਉਹਨਾਂ ਦੇ ਨਾਮ ਬੋਲਦੇ ਸੀ, ਹਜੇ ਉਹਨਾਂ ਨਾਲ ਹਿਸਾਬ ਕਿਤਾਬ ਕਰਨਾ ਸੀ, ਉਸੇ ਮਾਮਲੇ ਦੀ ਵਜ੍ਹਾ ਕਰਕੇ ਕੋਰਟ ਕੇਸ ਚੱਲਦਾ ਸੀ। ਇਹ ਜਿਹੜਾ ਨੰਬਰਦਾਰ ਆ ਗੁਰਮੇਲ ਸਿੰਘ, ਇਹਨੇ ਕੀ ਕੀਤਾ, ਜੋ ਪਿੰਡ ਤੋਂ ਬਾਹਰ-ਬਾਹਰ ਰਹਿੰਦੇ ਆ, ਜਿਨ੍ਹਾਂ ਦੇ ਨਾਲ ਕੋਰਟ ਕੇਸ ਚੱਲਦਾ, ਉਹਨਾਂ ਦੇ ਹੱਕ ਦੇ ਵਿੱਚ ਜਾ ਕੇ ਉਹਨਾਂ ਦੇ ਨਾਮ ਪਲਾਟ ਕਰਵਾ ਦਿੰਦਾ ਅਤੇ ਫਿਰ ਉਹ ਅਗਾਂਹ ਵਿਕਵਾ ਵੀ ਦਿੰਦਾ। ਅਤੇ ਇਹਨਾਂ ਦੇ ਪਿੰਡ ਦਾ ਬੰਦਾ ਕੁਲਜੀਤ ਸਿੰਘ, ਜਿਹੜਾ ਸੜਕਾਂ 'ਤੇ ਰੁਲਦਾ ਫਿਰਦਾ, ਜਿਹਦੀਆਂ ਲੱਤਾਂ ਨਹੀਂ ਚੱਲਦੀਆਂ, ਨਾ ਪੰਚਾਇਤ ਦੇ ਉਹਦੇ ਹੱਕ 'ਚ ਬੋਲੀ ਅਤੇ ਨਾ ਹੀ ਇਹ ਗੁਰਮੇਲ ਸਿੰਘ। ਸ਼ਰਮ ਤਾਂ ਇਹਨਾਂ ਨੂੰ ਆਉਂਦੀ ਨਹੀਂ ਹੈਗੀ। ਅੱਛਾ, ਸਾਰੀ ਉਮਰ ਇਹਨਾਂ ਦਾ ਇੱਕ ਹੀ ਲਾਂਭਾ ਹੁੰਦਾ S C S T community ਦਾ ਜੀ, ਸਾਡੇ ਨਾਲ ਭੇਦਭਾਵ ਕੀਤਾ ਜਾਂਦਾ ਜੀ, ਸਾਨੂੰ ਉੱਪਰ ਨਹੀਂ ਚੱਕਿਆ ਜਾਂਦਾ, ਸਾਡੇ ਨਾਲ ਫਰਕ ਹੋ ਗਿਆ। ਅੱਛਾ, ਜਦੋਂ ਤੁਹਾਨੂੰ ਲੋਕ ਮੌਕਾ ਦਿੰਦੇ ਆ ਪੰਚੀ ਸਰਪੰਚੀ ਦਾ ਜਾਂ ਨੰਬਰਦਾਰ ਬਣਾਉਂਦੇ ਆ, ਕੀ ਗੱਲ ਉਦੋਂ ਤੁਸੀਂ ਸਹੀ ਕੰਮ ਜਾਂ ਸਹੀ ਗੱਲਾਂ ਕਿਉਂ ਨਹੀਂ ਕਰਦੇ? ਤੁਹਾਡੇ ਵਰਗੇ ਦੋ ਚਾਰ ਜਾਣਿਆਂ ਕਰਕੇ ਬਾਕੀਆਂ ਦੇ ਨਾਲ ਫਿਰ ਲੋਕ ਭੇਦਭਾਵ ਕਰਦੇ ਆ। ਆਪਦੀਆਂ ਹਰਕਤਾਂ ਕਿਉਂ ਨਹੀਂ ਸੁਧਾਰਦੇ ਤੁਸੀਂ? ਠੀਕ ਆ, ਬਾਕੀਆਂ ਦਾ ਕਸੂਰ ਨਹੀਂ, ਜਿਹੜੇ ਤੁਹਾਡੀ ਕਮਿਊਨਿਟੀ ਦੇ ਚੰਗੇ ਲੋਕ ਆ, ਲੋਕ ਉਹਨਾਂ ਨਾਲ ਵੀ ਫਿਰ ਤੁਹਾਡੇ ਵਾਲਾ ਬਿਹੇਵ ਕਰਦੇ ਆ। ਗਲਤੀਆਂ ਤੁਹਾਡੀਆਂ ਨੇ, ਕਿਸੇ ਦੀਆਂ ਨਹੀਂ। ਹੁਣ ਇਸ ਤੋਂ ਬਗੈਰ ਇੱਕ ਵੀਡੀਓ ਹੋਰ ਆਊਗੀ ਜਿਹਦੇ ਵਿੱਚ ਪੁਖਤਾ ਨਾਲ ਤਸਵੀਰਾਂ ਲੱਗੀਆਂ ਹੋਣਗੀਆਂ, ਉਹਨਾਂ ਦੀ ਆਪਦੀ ਜ਼ੁਬਾਨੀ ਬਿਆਨ ਹੋਣਗੇ। ਉਹ ਹੋਣਗੇ ਮਨਜੀਤ ਸਿੰਘ ਘੋਨਾ, ਉਹਦੀ ਪਤਨੀ ਅਮਰਜੀਤ ਕੌਰ, ਉਹਦੀ ਲੜਕੀ ਪਵਨਦੀਪ ਕੌਰ, ਭੂੰਦੜੀ ਤੋਂ ਜਸਵਿੰਦਰ ਕੌਰ ਉਰਫ ਭੋਲੀ, ਜੋਰਾ ਸਿੰਘ, ਗੁਰਪ੍ਰੀਤ ਸਿੰਘ, ਉਹਦੀਆਂ ਭੈਣ ਜਸਪਾਲ ਅਤੇ ਬਾਕੀ ਦੀਆਂ ਵੀ। ਠੀਕ ਆ, ਚਾਹੇ ਤੁਹਾਡੀਆਂ ਤਸਵੀਰਾਂ ਨੇ, ਚਾਹੇ ਤੁਹਾਡੀਆਂ ਫੋਟੋਆਂ ਨੇ, ਚਾਹੇ ਵੀਡੀਓਜ਼ ਨੇ, ਚਾਹੇ ਚੰਗੀਆਂ ਨੇ ਚਾਹੇ ਗੰਦੀਆਂ ਨੇ, ਜਦ ਹੁਣ ਅਸੀਂ ਵੀ ਸ਼ਰਮ ਲਾਹ ਹੀ ਦਿੱਤੀ ਤਾਂ ਹੁਣ ਅਸੀਂ ਪਾ ਹੀ ਦੇਣਾ। ਹੁਣ ਉਹਦਾ ਕਾਰਨ ਕੀ ਆ? ਠੀਕ ਆ, ਕਾਰਨ ਹੈਗਾ ਇਹ, ਸਾਡੇ ਪਿਓ ਅੰਮ੍ਰਿਤਧਾਰੀ ਸੀ, ਕੁਛ ਨਹੀਂ ਸੀ ਖਾਂਦਾ ਪੀਂਦਾ। ਤੁਹਾਡੀ ਇਹ ਧੋਖਿਆਂ, ਤੁਹਾਡੀਆਂ ਘਾਟੇ ਵਜ੍ਹਾ ਦੀ ਕਰਕੇ ਸਾਡੀ ਮਾਂ ਗਰੀਬੀ ਕੱਟ ਗਈ। ਠੀਕ ਆ, ਸਾਡਾ ਪਿਓ ਨੇ ਗਰੀਬੀ ਕੱਟੀ, ਅਸੀਂ ਤਿੰਨਾਂ ਭੈਣਾਂ ਭਾਈਆਂ ਨੇ ਨਰਕ 'ਚ ਰਹੇ ਹਾਂ। ਨਾ ਸਾਡੇ ਨਾਲ ਪਿੰਡ ਦਿਆਂ ਨੇ, ਨਾ ਸਾਡੇ ਨਾਲ ਕਿਸੇ ਨੇ ਕੋਈ ਚੰਗੀ ਨਹੀਂ ਕੀਤੀ। ਠੀਕ ਆ, ਅਤੇ ਅਸੀਂ ਤੁਹਾਡੀਆਂ ਕਾਹਦੀਆਂ ਲਿਹਾਜ਼ਾਂ ਕਰੀਏ? ਇੱਕ ਉਮੀਦ ਸੀ ਸਾਨੂੰ ਵੀ ਸਾਡੀ ਚੱਲ ਮਾਂ ਚਲੀ ਗਈ, ਕੋਈ ਨਾ, ਸਾਡਾ ਪਿਓ ਸੁੱਖ ਦੇਖੂ, ਉਹ ਠੀਕ ਹੋ ਜੂ, ਪਰ ਸਾਡੀ ਉਹ ਉਮੀਦ ਗਈ। ਚੌਵੀ ਘੰਟਿਆਂ 'ਚੋਂ ਨਾ ਕਈ ਵਾਰ ਤਿੰਨ ਘੰਟੇ ਸੌਂਦੇ ਹਾਂ, ਕਈ ਵਾਰ ਚਾਰ ਘੰਟੇ ਸੌਂਦੇ ਹਾਂ। ਕਿਉਂ? ਕਿਉਂਕਿ ਸਾਡੇ ਪਿਓ ਦਾ ਨਸ਼ਾ ਪੱਤਾ ਖਾਧਾ ਹੁੰਦਾ, ਠੀਕ ਆ, ਸੌਂਦਾ ਫਿਰ ਉਹ ਵੀ ਨਹੀਂ, ਅਤੇ ਫਿਰ ਸਾ ਸਾਡੇ ਨਾਲ ਵੀ ਉਹੋ ਜਿਹੀ ਬਿਹੇਵ ਹੁੰਦਾ। ਮੈਨੂੰ ਇਹ ਗੱਲਾਂ ਦੱਸਣ ਦੇ ਵਿੱਚ ਕੋਈ ਕੋਈ ਸ਼ਰਮ ਨਹੀਂ, ਉੱਦਾਂ ਵੀ ਸਾਰਿਆਂ ਨੂੰ ਪਤਾ ਹੀ ਆ।
ਪਰ ਇਹ ਕਿਹਨਾਂ ਦੇ ਕਰਕੇ ਹੋਇਆ? ਇਹ ਤੁਹਾਡੇ ਕਰਕੇ ਹੋਇਆ। ਦੂਜਿਆਂ ਦੀ ਧੀਆਂ ਪੁੱਤਾਂ ਦੀ ਮਿੱਟੀ ਤੁਸੀਂ ਬਹੁਤ ਪੱਟ ਲਈ, ਹੁਣ ਵਾਰੀ ਆ ਤੁਹਾਡੀ। ਚਾਰ ਪੰਜ ਸਾਲ ਹੋ ਗਏ ਸੀ, ਠੀਕ ਆ, ਗੰਦੀਆਂ ਵੀ ਅਤੇ ਚੰਗੀਆਂ ਵੀ, ਸਾਰੀਆਂ ਫੋਟੋਆਂ, ਸਾਰੀਆਂ ਵੀਡੀਓ, ਜਿਨ੍ਹਾਂ ਦੇ ਨਾਲ ਜਗਰਾਉਂ ਵਾਲਿਆਂ ਦੀਆਂ ਵੀ ਧੀਆਂ ਭੈਣਾਂ ਤੁਰੀਆਂ ਫਿਰਦੀਆਂ ਅਤੇ ਆਹ ਘੋਨੇ ਕਿਆਂ ਦੀਆਂ ਵੀ, ਸਾਰੀਆਂ ਪਈਆਂ ਨੇ ਅਤੇ ਉਸ ਕੱਲੀ ਕੱਲੀ ਹਰ ਇੱਕ ਦੇ ਫੋਨ 'ਤੇ ਹੋਊਗੀ। ਕਿਉਂਕਿ ਹੁਣ ਉਹ ਰਿਸ਼ਤਾ ਰਿਹਾ ਹੀ ਨਹੀਂ, ਉਹ ਪਿਆਰ ਵੀ ਨਹੀਂ ਰਿਹਾ ਅਤੇ ਸਾਡੀ ਜ਼ਿੰਦਗੀ 'ਚੋਂ ਖੁਸ਼ੀ ਅਤੇ ਸਕੂਨ ਤਾਂ ਚਲਿਆ ਹੀ ਗਿਆ। ਅਸੀਂ ਕਾਹਦੀ ਲਿਹਾਜ਼ ਕਰਨੀ ਆ? ਤੁਸੀਂ ਸਾਡੇ ਨਾਲ ਕਦੇ ਕੋਈ ਕੀਤੀ ਆ? ਇਹਨਾਂ ਨੇ ਕਦੇ ਕੋਈ ਲਿਹਾਜ਼ ਨਹੀਂ ਕੀਤੀ, ਨਾ ਤਾਂ ਘੋਨੇ ਕੇ, ਨਾ ਭੂੰਦੜੀ ਵਾਲੇ, ਨਾ ਜਗਰਾਉਂ ਵਾਲੇ। ਅਸੀਂ ਨਾ ਇਹਨਾਂ 'ਚ ਆਪਸ 'ਚ ਕਦੇ ਇਹਨਾਂ ਦੀਆਂ ਧੀਆਂ ਪੁੱਤਾਂ ਦੀ ਜਾਂ ਵਾਧੇ ਘਾਟੇ ਦੀ ਕਦੇ ਕੋਈ ਗੱਲ ਕੀਤੀ ਸੀ, ਨਾ ਹੀ ਅਸੀਂ ਕਦੇ ਬਾਹਰ। ਪਰ ਹੁਣ ਅਸੀਂ ਬੋਲਾਂਗੇ ਤਾਂ ਹੁਣ ਸ਼ਰੇਆਮ ਹੀ ਦੱਸਾਂਗੇ ਸਾਰਿਆਂ ਨੂੰ।
ਤੀਹ ਸਾਲ ਦੀ ਜ਼ਿੰਦਗੀ ਦਾ ਹਿਸਾਬ ਅਤੇ ਪੂਰਾ ਤਾਂ ਕਦੇ ਨਹੀਂ ਹੋਣਾ। ਤੜਫਾਇਆ ਬਹੁਤ ਆ, ਮੈਂਟਲੀ ਅਸੀਂ ਬਹੁਤ ਟਰੋਮਾਟਾਈਜ਼ ਹੋਏ ਹਾਂ ਤਿੰਨੇ ਭੈਣ ਭਾਈ, ਆਪਦੇ ਪਿਓ ਨੂੰ ਵੀ ਦੇਖ ਕੇ, ਆਪਦੀ ਮਾਂ ਨੂੰ ਵੀ ਦੇਖ ਕੇ। ਪਰ ਹੁਣ ਮਾਫੀ ਦੇ ਲਾਇਕ ਕੋਈ ਨਹੀਂ। ਬਿਆਨ ਹਰ ਇੱਕ ਦੇ ਪਏ ਆ, ਚਾਹੇ ਉਹ ਪਿੰਡ ਦੇ ਲੋਕ ਨੇ, ਚਾਹੇ ਕੁਛ ਵੀ ਆ। ਮੈਂ ਸਾਰਿਆਂ ਦੀਆਂ ਤਸਵੀਰਾਂ ਲਾ ਕੇ ਹੁਣ ਪਾ ਦੇਣੇ ਆ।